ਹਾਂਜੀ ਦੋਸਤੋ, ਯੁੱਧ ਨਸ਼ਿਆਂ ਵਿਰੁੱਧ ਤਹਿਤ ਜੋ ਮੁਹਿੰਮ ਚੱਲ ਰਹੀ ਹੈ ਪੰਜਾਬ ਸਰਕਾਰ ਦੀ, ਉਸ ਦੇ ਤਹਿਤ ਆਪਾਂ ਬੱਚਿਆਂ ਨੂੰ ਵੀਡੀਓ ਦਿਖਾ ਰਹੇ ਹਾਂ, ਪਰ ਆਪਣੀ ਰਿਪੋਰਟ ਆ ਰਹੀ ਹੈ ਜ਼ੀਰੋ। ਅਜਿਹਾ ਕਿਉਂ? ਆਪਾਂ ਵੀਡੀਓ ਤਾਂ ਦਿਖਾਤੀਆਂ, ਪਰ ਉਸ ਦਾ ਜਿਹੜਾ ਫਾਰਮ ਨਹੀਂ ਆਪਾਂ ਭਰਿਆ। ਉਹ ਫਾਰਮ ਕਿਵੇਂ ਭਰਨਾ ਹੈ, ਸਾਡੇ ਇੱਕ ਸਰ ਭਰ ਰਹੇ ਨੇ ਉਹ ਫਾਰਮ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਗੂਗਲ ਦੇ ਵਿੱਚ ਜਾਵਾਂਗੇ ਨਸ਼ਾ ਮੁਕਤ ਪੰਜਾਬ ਡਾਟ ਕਾਮ ਦੀ ਸਾਈਟ ਤੇ। ਇਹ ਦੇਖੋ, ਇਸ ਦਾ ਇਹ ਜਿਹੜਾ ਪਹਿਲਾਂ ਹੀ ਆਪਾਂ ਖੋਲਾਂਗੇ, ਇਸ ਤਰ੍ਹਾਂ ਦਾ ਇੰਟਰਫੇਸ ਖੁੱਲ੍ਹ ਕੇ ਸਾਹਮਣੇ ਆਏਗਾ। ਤੇ ਇਹ ਦੇਖੋ, ਸਕਰੀਨਿੰਗ ਰਿਪੋਰਟ ਫਾਰਮ। ਇਹ ਜੀ ਆਪਾਂ ਨੇ ਸਕਰੀਨਿੰਗ ਰਿਪੋਰਟ ਫਾਰਮ ਭਰਨਾ ਹੈ। ਆਓ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿ ਇਹ ਕਿਵੇਂ ਫਾਰਮ ਭਰਿਆ ਜਾਣਾ ਹੈ, ਕੀ ਕੀ ਇਹਦੇ ਵਿੱਚ ਆਪਸ਼ਨ ਨੇਗੇ। ਜਿਵੇਂ ਦੇਖੋ, ਸਭ ਤੋਂ ਪਹਿਲਾਂ ਆਪਸ਼ਨ ਇਹਦੇ ਵਿੱਚ ਟੀਚਰ ਦਾ ਨਾਮ ਭਰ ਦਿੱਤਾ ਗਿਆ ਜੀ। ਉਸ ਤੋਂ ਬਾਅਦ ਇਹਦੇ ਵਿੱਚ ਹੈ ਜੀ ਆਪਸ਼ਨ ਸੈਸ਼ਨ, ਸੈਸ਼ਨ ਨੰਬਰ ਦੋ ਦਿਖਾਇਆ ਗਿਆ ਹੈ। ਤੇ ਉਸ ਤੋਂ ਬਾਅਦ ਦੇਖੋ, ਇਹ ਸੈਸ਼ਨ ਦੀ ਤਰੀਕ ਆ ਗਈ ਹੈ ਤੇ ਇਹ ਤੁਹਾਨੂੰ ਮੌਜੂਦਾ ਤਰੀਕ ਦਿਖਾਏਗਾ, ਪਰ ਜਦੋਂ ਤੁਸੀਂ ਜਿਸ ਦਿਨ ਦਿਖਾਇਆ ਸੈਸ਼ਨ, ਉਦਣ ਦੀ ਡੇਟ ਲਿਖ ਦੇਣੀ ਹੈ। ਉਸ ਤੋਂ ਬਾਅਦ ਇਹਦੇ ਵਿੱਚ ਆ ਗਿਆ ਨੰਬਰ ਆਫ ਸਟੂਡੈਂਟ ਪ੍ਰੈਜ਼ੈਂਟ, ਜਿੰਨੇ ਬੱਚੇ ਪ੍ਰੈਜ਼ੈਂਟ ਸੀਗੇ ਜੀ ਉਹ ਭਰ ਦੇਣੇ ਹੈ ਜੀ। ਉਸ ਤੋਂ ਬਾਅਦ ਕਲਾਸ ਭਰ ਦੇਣੀ ਹੈ ਜੀ ਆਪਾਂ ਨੇ, ਜਿਹੜੀ ਕਲਾਸ ਨੂੰ ਦਿਖਾਇਆ ਉਹ ਕਲਾਸ ਭਰ ਦਿੱਤੀ ਹੈ ਜੀ। ਉਸ ਤੋਂ ਬਾਅਦ ਉਹਦਾ ਸੈਕਸ਼ਨ ਭਰ ਦੇਣੇ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਭਰਾਂਗੇ
ਜੇ ਕੋਈ ਐਡੀਸ਼ਨਲ ਕਲਾਸ ਹੈ ਤਾਂ।
ਜੇ ਕੋਈ ਐਡੀਸ਼ਨਲ ਕਲਾਸ ਹੈ ਤਾਂ ਜੀ, ਠੀਕ ਹੈ। ਨਾਲ ਉਹਦੇ ਕੋਈ ਆਪਾਂ ਨੇ ਹੋਰ ਕਡਾਸ਼ ਕਲਾਸ ਬਿਠਾਈ ਹੈ ਬਿਠਾਈ ਹੈ ਜੀ, ਉਹ ਭਰਤੀ ਆਪਾਂ ਜੀ, ਉਹਦਾ ਸੈਕਸ਼ਨ ਭਰਤਾ ਜੀ। ਉਸ ਤੋਂ ਬਾਅਦ ਵੀਡੀਓ ਸਕਰੀਨਿੰਗ ਡਿਟੇਲ ਹੈ ਇੱਕ, ਇਹ ਮੇਨ ਹੈ ਭਰਨ ਵਾਲੀ, ਕਿ ਤੁਸੀਂ ਸਾਰੀ ਵੀਡੀਓ ਦਿਖਾਈ? ਹਾਂਜੀ ਜੀ, ਅਸੀਂ ਸਾਰੀ ਵੀਡੀਓ ਦਿਖਾਈ, ਯੈਸ ਕਰ ਦਿੱਤਾ ਹੈ। ਤੇ do you want to be report any issue? ਕੋਈ ਇਸ਼ੂ ਆਇਆ? ਨਹੀਂ ਜੀ, ਸਾਨੂੰ ਕੋਈ ਇਸ਼ੂ ਨਹੀਂ ਆਇਆ, ਆਪਾਂ ਨਹੀਂ ਕਰਤਾ, ਕੋਈ ਆਪਾਂ ਨੂੰ ਇਸ਼ੂ ਨਹੀਂ ਆਇਆ। ਉਸ ਤੋਂ ਬਾਅਦ ਅੱਗੇ ਹੈਗਾ ਅਪਲੋਡ ਇਮੇਜ। ਆ ਦੇਖੋ ਜੀ, ਇੱਥੇ ਆਪਾਂ ਨੇ ਅਪਲੋਡ ਕਰਨੀ ਹੈ ਇਮੇਜ। ਇਹ ਦੇਖੋ ਜੀ, ਆਪਾਂ ਇਮੇਜ ਅਪਲੋਡ ਕਰ ਰਹੇ ਹਾਂ ਜੀ, ਜਿਹੜੀ ਵੀਡੀਓ ਦਿਖਾਉਂਦਿਆਂ ਦੀ ਆਪਾਂ ਫੋਟੋ ਖਿੱਚੀ ਸੀ। ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ ਇਹ ਦੇਖੋ, ਇਹ ਆਪਾਂ ਨੇ ਵੀਡੀਓ ਦੇ ਵਿੱਚ ਇਮੇਜ ਅਪਲੋਡ ਕਰਤੀ ਹੈ ਜੀ। ਅੱਗੇ ਦੇਖੋ, ਫਿਰ ਆਪਾਂ ਨੇ ਸਬਮਿਟ ਦਾ ਬਟਨ ਜਿਹੜਾ ਹੈਗਾ ਦੱਬ ਦੇਣਾ ਇਸ ਤਰ੍ਹਾਂ ਕਰਕੇ। ਇਹ ਦੇਖੋ, ਫਲੈਸ਼ ਮੈਸੇਜ ਆ ਗਿਆ ਸਕਸੈਸਫੁਲੀ ਦਾ। ਇਸ ਤਰ੍ਹਾਂ ਕਰਕੇ ਜੀ ਆਪਾਂ ਨੇ ਰਿਪੋਰਟ ਜਿਹੜੀ ਸਬਮਿਟ ਕਰਨੀ ਹੈ। ਕਿਰਪਾ ਕਰਕੇ ਸਾਰੀਆਂ ਪਿਛਲੀਆਂ ਵੀ ਰਿਪੋਰਟਾਂ ਤੁਸੀਂ ਸਬਮਿਟ ਕਰੋ ਤੇ ਜ਼ੀਰੋ ਤੋਂ ਤੁਸੀਂ ਕੱਢੋ ਆਪਣੇ ਸਕੂਲ ਨੂੰ। ਧੰਨਵਾਦ ਵੀਡੀਓ ਦੇਖਣ ਦੇ ਲਈ ਜੀ।